ਇੰਨੀ ਕੀ ਅਪਾਰ ਕਿਰਪਾ ਹੈ ਇੱਥੇ ਬਾਬਾ ਦੀਪ ਸਿੰਘ ਜੀ ਦੀ, ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ ਜੀ। ਜੋ ਉਹਨਾਂ ਦੀ ਮਨ ਦੀਆਂ ਸ਼ਰਧਾ ਹੁੰਦੀਆਂ, ਜੋ ਭਾਵਨਾ ਹੁੰਦੀ ਆ, ਵਾਹਿਗੁਰੂ ਜੀ ਸਾਰਿਆਂ ਦੀ ਝੋਲੀ ਭਰਦੇ ਨੇ। ਵਾਹਿਗੁਰੂ ਜੀ ਦੇ ਦਰਸ਼ਨ ਕਰਕੇ, ਮੂਲ ਮੰਤਰ, ਚੌਪਈ ਸਾਹਿਬ, ਜਪਜੀ ਸਾਹਿਬ ਦੇ ਪਾਠ ਸੁਣ ਕੇ, ਆਪਣੀ ਅਰਦਾਸ ਦੇ ਵਿੱਚ ਹਾਜ਼ਰੀ ਲਵਾ ਕੇ ਝੋਲੀਆਂ ਭਰ ਕੇ ਜਾਂਦੇ ਨੇ। ਵਾਹਿਗੁਰੂ ਜੀ ਇੱਕ ਵਾਰੀ ਦਰਸ਼ਨ ਜ਼ਰੂਰ ਦੇਵੋ ਬਾਬਾ ਦੀਪ ਸਿੰਘ ਦੀ ਚਰਨੀ ਮੱਥਾ ਟੇਕ ਕੇ, ਜੋ ਮੂੰਹੋਂ ਤੁਹਾਡੀਆਂ ਮੰਗੀਆਂ ਮੁਰਾਦਾਂ ਉਹ ਪੂਰੀਆਂ ਹੋਣਗੀਆਂ ਜੀ। ਸਾਨੂੰ ਪੂਰਾ ਯਕੀਨ ਹੈ, ਇੱਕ ਸੌ ਵੀਹ ਪਰਸੈਂਟ ਯਕੀਨ ਹੈ ਜੀ, ਤੁਸੀਂ ਜੋ ਮੰਗੋਗੇ ਬਾਬਾ ਦੀਪ ਸਿੰਘ ਜੀ ਕੋ ਉਹ ਤੁਹਾਨੂੰ ਜ਼ਰੂਰ ਮਿਲੇਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ। ਵਾਹਿਗੁਰੂ ਜੀ ਇੰਨੀ ਕੀ ਅਪਾਰ ਕਿਰਪਾ ਹੈ ਇੱਥੇ ਬਾਬਾ ਦੀਪ ਸਿੰਘ ਜੀ ਦੀ, ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ ਜੀ। ਜੋ ਉਹਨਾਂ ਦੀ ਮਨ ਦੀਆਂ ਸ਼ਰਧਾ ਹੁੰਦੀਆਂ, ਜੋ ਭਾਵਨਾ ਹੁੰਦੀ ਆ, ਵਾਹਿਗੁਰੂ ਜੀ ਸਾਰਿਆਂ ਦੀ ਝੋਲੀ ਭਰਦੇ ਨੇ। ਇੱਥੇ ਕੋਈ ਵੀ ਜਾਤ ਪਾਤ ਦਾ ਨਹੀਂ ਦੇਖਿਆ ਜਾਂਦਾ ਜੀ। ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ ਨੇ ਤੇ ਵਾਹਿਗੁਰੂ ਜੀ ਦੇ ਦਰਸ਼ਨ ਕਰਕੇ, ਮੂਲ ਮੰਤਰ, ਚੌਪਈ ਸਾਹਿਬ, ਜਪਜੀ ਸਾਹਿਬ ਦੇ ਪਾਠ ਸੁਣ ਕੇ, ਆਪਣੀ ਅਰਦਾਸ ਦੇ ਵਿੱਚ ਹਾਜ਼ਰੀ ਲਵਾ ਕੇ ਝੋਲੀਆਂ ਭਰ ਕੇ ਜਾਂਦੇ ਨੇ। dhan dhan baba deep singh ji. ਹਰ ਬੁੱਧਵਾਰ ਨੂੰ ਚੁਪਹਿਰਾ ਮਾਡਲ ਟਾਊਨ ਐਕਸਟੈਂਸ਼ਨ ਹੁੰਦਾ ਜੀ। ਚੁਪਹਿਰਾ ਹਰ ਸੰਡੇ ਨੂੰ ਜੀ, ਚੁਪਹਿਰਾ ਹੁੰਦਾ ਜੀ ਹਰ ਸੰਡੇ ਨੂੰ ਅੰਮ੍ਰਿਤਸਰ ਸਾਹਿਬ ਜੀ। ਬਾਬਾ ਦੀਪ ਸਿੰਘ ਜੀ ਦੇ ਅੰਮ੍ਰਿਤਸਰ ਚੁਪਹਿਰਾ ਹੁੰਦਾ ਜੀ, ਬੁੱਧਵਾਰ ਨੂੰ ਮਾਡਲ ਟਾਊਨ ਐਕਸਟੈਂਸ਼ਨ ਹੁੰਦਾ ਜੀ। ਸਾਰੀ ਸੰਗਤਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ ਜੀ, ਜਿਹੜੀਆਂ ਸੰਗਤਾਂ ਘਰ ਬੈਠੇ ਵੀ ਸੁਣ ਰਹੀਆਂ ਨੇ, ਜਿਹੜੀਆਂ ਦੇਖ ਰਹੀਆਂ ਨੇ, ਵਾਹਿਗੁਰੂ ਜੀ ਇੱਕ ਵਾਰੀ ਦਰਸ਼ਨ ਜ਼ਰੂਰ ਦੇਵੋ ਬਾਬਾ ਦੀਪ ਸਿੰਘ ਦੀ ਚਰਨੀ ਮੱਥਾ ਟੇਕ ਕੇ, ਜੋ ਮੂੰਹੋਂ ਤੁਹਾਡੀਆਂ ਮੰਗੀਆਂ ਮੁਰਾਦਾਂ ਉਹ ਪੂਰੀਆਂ ਹੋਣਗੀਆਂ ਜੀ। ਸਾਡੀਆਂ ਤੁਹਾਨੂੰ ਇਹ ਨਹੀਂ ਕਿ ਅਸੀਂ ਤੁਹਾਨੂੰ ਆਪਾਂ ਕਹਿੰਦੇ ਕਿ ਵਿਸ਼ਵਾਸ, ਸਾਨੂੰ ਪੂਰਾ ਯਕੀਨ ਹੈ, ਇੱਕ ਸੌ ਵੀਹ ਪਰਸੈਂਟ ਯਕੀਨ ਹੈ ਜੀ, ਤੁਸੀਂ ਜੋ ਮੰਗੋਗੇ ਬਾਬਾ ਦੀਪ ਸਿੰਘ ਜੀ ਕੋ ਉਹ ਤੁਹਾਨੂੰ ਜ਼ਰੂਰ ਮਿਲੇਗਾ ਜੀ। ਸਾਰਿਆਂ ਨੂੰ ਮਿਲਦਾ ਹੈ ਜੀ, ਸਾਰਿਆਂ ਨੂੰ ਹੀ ਮਿਲੇਗਾ।
ਵਾਹਿਗੁਰੂ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਯਾਨੀ ਕਿ ਇੱਥੇ ਆਉਂਦਿਆਂ ਨੂੰ, ਸੇਵਾ ਕਰਦਿਆਂ ਨੂੰ ਜੀ?
ਵੀਰ ਜੀ, ਮੈਂ ਪੱਲਾ ਜੀ ਬੁੱਧਵਾਰ ਨੂੰ ਦੂਖ ਨਿਵਾਰਨ ਸਾਹਿਬ ਲੁਧਿਆਣਾ ਸਾਹਿਬ ਦਾ ਹੈਗਾ ਜੀ ਗੁਰਦੁਆਰਾ ਸਾਹਿਬ, ਮੈਂ ਚੁਪਹਿਰੇ ਉੱਥੇ ਜਾਂਦਾ ਸੀ ਜੀ। ਮੈਨੂੰ ਉੱਥੇ ਇੱਕ ਸੇਵਕ ਸਾਹਿਬ ਮਿਲੇ ਜੀ, ਕਹਿੰਦੇ ਜੀ ਬਾਬਾ ਦੀਪ ਸਿੰਘ ਦੇ ਸਾਹਿਬ ਬੁੱਧਵਾਰ ਨੂੰ ਚੁਪਹਿਰਾ ਹੁੰਦਾ ਜੀ ਮਾਡਲ ਟਾਊਨ ਜੀ, ਤੁਸੀਂ ਉੱਥੇ ਜਾ ਕੇ ਦਰਸ਼ਨ ਕਰਿਆ ਕਰੋ, ਸੇਵਾ ਕਰਿਆ ਕਰੋ। ਵੀਰ ਜੀ ਉਹਨਾਂ ਦੇ ਕਹਿਣ ਤੇ ਮੈਂ ਇੱਕ ਵਾਰੀ ਇੱਥੇ ਆਇਆ ਸੀ, ਫਿਰ ਉਸ ਤੋਂ ਬਾਅਦ ਐਡਾ ਲੜ ਲੱਗਿਆ ਬਾਬਾ ਜੀ ਦਾ ਜੀ, ਬੁੱਧਵਾਰ ਨੂੰ ਇੱਥੇ ਆਈਦਾ ਜੀ। ਹਰ ਸੰਡੇ ਨੂੰ ਬਾਬਾ ਜੀ ਦੀ ਕਿਰਪਾ ਹੋਵੇ ਤਾਂ ਹਰ ਸੰਡੇ ਨੂੰ ਕੋਸ਼ਿਸ਼ ਰਹਿੰਦੀ ਹੈ ਕਿ ਮਾਡਲ ਟਾਊਨ ਔਰ ਅੰਮ੍ਰਿਤਸਰ ਵੀ ਜਾਈਏ ਜੀ, ਸ਼ਹੀਦਾਂ ਸਾਹਿਬ ਵੀ ਆਪਾਂ ਮੱਥਾ ਟੇਕ ਕੇ ਆਈਏ। ਇੱਥੇ ਚਲੋ ਆਪਾਂ ਲੋਕਲ ਆ ਕਿ ਵੀਰ ਜੀ ਆਉਣ ਤਾਂ ਹੁੰਦਾ ਹੀ ਹੁੰਦਾ ਵਾ, ਕਦੀ ਕਦੀ ਆਪਾਂ ਉੱਥੇ ਜਾ ਕੇ ਅੰਮ੍ਰਿਤਸਰ ਆਪਾਂ ਜ਼ਰੂਰ ਨਾਗਾ ਪਾ ਦਿੰਦੇ ਹਾਂ, ਪਰ ਇੱਥੇ ਬਾਬਾ ਜੀ ਨਾਗਾ ਨਹੀਂ ਪਵਾਉਂਦੇ। ਉਹਨਾਂ ਦੀ ਅਪਾਰ ਕਿਰਪਾ ਵਾ ਜੀ, ਉਹਨਾਂ ਦੀ ਹੀ ਅਪਾਰ ਕਿਰਪਾ ਸਦਕਾ ਅਸੀਂ ਇੱਥੇ ਆਉਂਦੇ ਹਾਂ ਜੀ। ਇੰਨੀ ਕੀ ਅਪਾਰ ਕਿਰਪਾ ਹੈ ਇੱਥੇ ਬਾਬਾ ਦੀਪ ਸਿੰਘ ਜੀ ਦੀ, ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ ਜੀ। ਜੋ ਉਹਨਾਂ ਦੀ ਮਨ ਦੀਆਂ ਸ਼ਰਧਾ ਹੁੰਦੀਆਂ, ਜੋ ਭਾਵਨਾ ਹੁੰਦੀ ਆ, ਵਾਹਿਗੁਰੂ ਜੀ ਸਾਰਿਆਂ ਦੀ ਝੋਲੀ ਭਰਦੇ ਨੇ। ਇੱਥੇ ਕੋਈ ਵੀ ਜਾਤ ਪਾਤ ਦਾ ਨਹੀਂ ਦੇਖਿਆ ਜਾਂਦਾ ਜੀ। ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ ਨੇ ਤੇ ਵਾਹਿਗੁਰੂ ਜੀ ਦੇ ਦਰਸ਼ਨ ਕਰਕੇ, ਮੂਲ ਮੰਤਰ, ਚੌਪਈ ਸਾਹਿਬ, ਜਪਜੀ ਸਾਹਿਬ ਦੇ ਪਾਠ ਸੁਣ ਕੇ, ਆਪਣੀ ਅਰਦਾਸ ਦੇ ਵਿੱਚ ਹਾਜ਼ਰੀ ਲਵਾ ਕੇ ਝੋਲੀਆਂ ਭਰ ਕੇ ਜਾਂਦੇ ਨੇ। dhan dhan baba deep singh ji. ਹਰ ਬੁੱਧਵਾਰ ਨੂੰ ਚੁਪਹਿਰਾ ਮਾਡਲ ਟਾਊਨ ਐਕਸਟੈਂਸ਼ਨ ਹੁੰਦਾ ਜੀ। ਚੁਪਹਿਰਾ ਹਰ ਸੰਡੇ ਨੂੰ ਜੀ, ਚੁਪਹਿਰਾ ਹੁੰਦਾ ਜੀ ਹਰ ਸੰਡੇ ਨੂੰ ਅੰਮ੍ਰਿਤਸਰ ਸਾਹਿਬ ਜੀ। ਬਾਬਾ ਦੀਪ ਸਿੰਘ ਜੀ ਦੇ ਅੰਮ੍ਰਿਤਸਰ ਚੁਪਹਿਰਾ ਹੁੰਦਾ ਜੀ, ਬੁੱਧਵਾਰ ਨੂੰ ਮਾਡਲ ਟਾਊਨ ਐਕਸਟੈਂਸ਼ਨ ਹੁੰਦਾ ਜੀ। ਸਾਰੀ ਸੰਗਤਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ ਜੀ, ਜਿਹੜੀ ਇਹ ਸੰਗਤਾਂ ਘਰ ਬੈਠੇ ਵੀ ਸੁਣ ਰਹੀਆਂ ਨੇ, ਜਿਹੜੀਆਂ ਦੇਖ ਰਹੀਆਂ ਨੇ, ਵਾਹਿਗੁਰੂ ਜੀ ਇੱਕ ਵਾਰੀ ਦਰਸ਼ਨ ਜ਼ਰੂਰ ਦੇਵੋ ਬਾਬਾ ਦੀਪ ਸਿੰਘ ਦੀ ਚਰਨੀ ਮੱਥਾ ਟੇਕ ਕੇ, ਜੋ ਮੂੰਹੋਂ ਤੁਹਾਡੀਆਂ ਮੰਗੀਆਂ ਮੁਰਾਦਾਂ ਉਹ ਪੂਰੀਆਂ ਹੋਣਗੀਆਂ ਜੀ। ਸਾਡੀਆਂ ਤੁਹਾਨੂੰ ਐ ਨਹੀਂ ਕਿ ਅਸੀਂ ਤੁਹਾਨੂੰ ਆਪਾਂ ਕਹਿੰਦੇ ਹਾਂ ਕਿ ਵਿਸ਼ਵਾਸ, ਸਾਨੂੰ ਪੂਰਾ ਯਕੀਨ ਹੈ, ਇੱਕ ਸੌ ਵੀਹ ਪਰਸੈਂਟ ਯਕੀਨ ਹੈ ਜੀ। ਤੁਸੀਂ ਜੋ ਮੰਗੋਗੇ ਬਾਬਾ ਦੀਪ ਸਿੰਘ ਜੀ ਕੋ, ਉਹ ਤੁਹਾਨੂੰ ਜ਼ਰੂਰ ਮਿਲੇਗਾ ਜੀ। ਸਾਰਿਆਂ ਨੂੰ ਮਿਲਦਾ ਹੈ ਜੀ, ਸਾਰਿਆਂ ਨੂੰ ਹੀ ਮਿਲੇਗਾ।
ਵਾਹਿਗੁਰੂ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਯਾਨੀ ਕਿ ਇੱਥੇ ਆਉਂਦਿਆਂ ਨੂੰ, ਸੇਵਾ ਕਰਦਿਆਂ ਨੂੰ ਜੀ?
ਵੀਰ ਜੀ, ਮੈਂ ਪੱਲਾ ਜੀ ਬੁੱਧਵਾਰ ਨੂੰ ਦੂਖ ਨਿਵਾਰਨ ਸਾਹਿਬ ਲੁਧਿਆਣਾ ਸਾਹਿਬ ਦਾ ਹੈਗਾ ਜੀ ਗੁਰਦੁਆਰਾ ਸਾਹਿਬ, ਮੈਂ ਚੁਪਹਿਰੇ ਉੱਥੇ ਜਾਂਦਾ ਸੀ ਜੀ। ਮੈਨੂੰ ਉੱਥੇ ਇੱਕ ਸੇਵਕ ਸਾਹਿਬ ਮਿਲੇ ਜੀ, ਕਹਿੰਦੇ ਜੀ ਬਾਬਾ ਦੀਪ ਸਿੰਘ ਦੇ ਸਾਹਿਬ ਬੁੱਧਵਾਰ ਨੂੰ ਚੁਪਹਿਰਾ ਹੁੰਦਾ ਜੀ ਮਾਡਲ ਟਾਊਨ ਜੀ, ਤੁਸੀਂ ਉੱਥੇ ਜਾ ਕੇ ਦਰਸ਼ਨ ਕਰਿਆ ਕਰੋ, ਸੇਵਾ ਕਰਿਆ ਕਰੋ। ਵੀਰ ਜੀ, ਉਹਨਾਂ ਦੇ ਕਹਿਣ ਤੇ ਮੈਂ ਇੱਕ ਵਾਰੀ ਇੱਥੇ ਆਇਆ ਸੀ, ਫਿਰ ਉਸ ਤੋਂ ਬਾਅਦ ਐਡਾ ਲੜ ਲੱਗਿਆ ਬਾਬਾ ਜੀ ਦਾ ਜੀ, ਬੁੱਧਵਾਰ ਨੂੰ ਇੱਥੇ ਆਈਦਾ ਜੀ। ਹਰ ਸੰਡੇ ਨੂੰ ਬਾਬਾ ਜੀ ਦੀ ਕਿਰਪਾ ਹੋਵੇ ਤਾਂ ਹਰ ਸੰਡੇ ਨੂੰ ਕੋਸ਼ਿਸ਼ ਰਹਿੰਦੀ ਹੈ ਕਿ ਮਾਡਲ ਟਾਊਨ ਔਰ ਅੰਮ੍ਰਿਤਸਰ ਵੀ ਜਾਈਏ ਜੀ, ਸ਼ਹੀਦਾਂ ਸਾਹਿਬ ਵੀ ਆਪਾਂ ਮੱਥਾ ਟੇਕ ਕੇ ਆਈਏ। ਇੱਥੇ ਚਲੋ ਆਪਾਂ ਲੋਕਲ ਆ ਕਿ ਵੀਰ ਜੀ ਆਉਣ ਤਾਂ ਹੁੰਦਾ ਹੀ ਹੁੰਦਾ ਵਾ, ਕਦੀ ਕਦੀ ਆਪਾਂ ਉੱਥੇ ਜਾ ਕੇ ਅੰਮ੍ਰਿਤਸਰ ਆਪਾਂ ਜ਼ਰੂਰ ਨਾਗਾ ਪਾ ਦਿੰਦੇ ਆ, ਪਰ ਇੱਥੇ ਬਾਬਾ ਜੀ ਨਾਗਾ ਨਹੀਂ ਪਵਾਉਂਦੇ। ਉਹਨਾਂ ਦੀ ਅਪਾਰ ਕਿਰਪਾ ਵਾ ਜੀ, ਉਹਨਾਂ ਦੀ ਹੀ ਅਪਾਰ ਕਿਰਪਾ ਸਦਕਾ ਅਸੀਂ ਇੱਥੇ ਆਉਂਦੇ ਆ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।